ਗੁਰਿੰਦਰ ਮਕਨਾ ਵੀ ਘੋੜੀ ਚੜਿਆ। ਮਹਾਂਵੀਰ ਸਾਹਿਬ, ਤੁਹਾਨੂੰ ਤਾਂ ਘੋੜੀ ਦੇਖ ਕੇ ਡਰ ਹੀ ਗਈ ਹੋਣੀ। ਜਿਹੜਾ ਨਹੀਂ ਚੜਿਆ ਉਹ ਚੜਨ ਤੋਂ ਘੋੜੀ ਤੋਂ ਪਹਿਲਾਂ ਸਾਡੀ ਫਿਲਮ ਜ਼ਰੂਰ ਦੇਖੇ ਵੀ ਤੈਨੂੰ ਘੋੜੀ ਕਿਹਨੇ ਚੜਾਇਆ। ਤੇ ਸਟ੍ਰੈਸ ਦੂਰ ਕਰਨ ਲਈ ਇਹ ਇੱਕ ਕਾਮੇਡੀ ਦਾ ਟੀਕਾ ਆ ਵੀ ਤੈਨੂੰ ਘੋੜੀ ਕਿਹਨੇ ਚੜਾਇਆ। ਤੇ ਮੇਰਾ ਖਿਆਲ ਹੈ ਵੀ ਸਾਰਿਆਂ ਨੂੰ ਪਸੰਦ ਆਊਗੀ। ਬਾਕੀ ਤੁਸੀਂ ਟ੍ਰੇਲਰ ਦੇਖ ਲਿਆ ਜੀ, ਤੇ ਟ੍ਰੇਲਰ ਨੇ ਬੜਾ ਵਧੀਆ, ਰੋਇਲ ਸਿੰਘ ਸਾਡਾ ਡਾਇਰੈਕਟਰ ਆ, ਬੜਾ ਵਧੀਆ ਪਿਆਰ ਮਿਲ ਰਿਹਾ, ਸਤਿਕਾਰ ਮਿਲ ਰਿਹਾ। ਤੇ ਹੁਣ 28 ਮਾਰਚ ਨੂੰ ਫਿਲਮ ਆ ਰਹੀ ਹੈ ਤੈਨੂੰ ਘੋੜੀ ਕਿਹਨੇ ਚੜਾਇਆ। ਬਾਕੀ ਤੂੰ ਟ੍ਰੇਲਰ ਦੇਖ ਰਿਹਾ ਤੇ ਬਹੁਤ ਵਧੀਆ ਫਿਲਮ ਆ। ਇੰਨੀ ਗਰੰਟੀ ਆ ਵੀ ਇਹਦੇ ਵਿੱਚ ਕੋਈ ਡਬਲ ਮੀਨਿੰਗ ਨਹੀਂ, ਪਰਿਵਾਰਕ ਫਿਲਮ ਹੈ, ਇੱਕ ਫੈਮਿਲੀ ਡਰਾਮਾ ਆ। ਤੇ ਬਾਕੀ ਤੁਸੀਂ ਜਦੋਂ ਜਾਓਗੇ 28 ਮਾਰਚ ਨੂੰ, ਹਰ ਬੰਦਾ ਮੈਂ ਚੜਿਆ ਘੋੜੀ, ਅੰਦਰ ਮਕਨਾ ਵੀ ਘੋੜੀ ਚੜਿਆ। ਮਹਾਂਵੀਰ ਸਾਹਿਬ, ਤੁਹਾਨੂੰ ਤਾਂ ਘੋੜੀ ਦੇਖ ਕੇ ਡਰ ਹੀ ਗਈ ਹੋਣੀ। ਤੇ ਭੁੱਲਰ ਸਾਹਿਬ ਵੀ ਘੋੜੀ ਚੜ੍ਹੇ ਆ, ਭਾਈ ਪ੍ਰੋਡਿਊਸਰ ਸਾਹਿਬ ਵੀ, ਗੁਰੀ ਜੀ ਵੀ।
ਸਾਰੇ ਚੜ੍ਹ ਹਟੇ ਆ।
ਤੁਹਾਡੇ ਚੋਂ ਕਈਆਂ ਨੇ ਚੜ੍ਹਨਾ ਆ ਤੇ ਕਈ ਚੜ੍ਹੇ ਹੋਣੇ ਆ। ਕਿਉਂ ਕੁਲਵੰਤ ਭਾਜੀ, ਚੜ੍ਹੇ ਨਾ ਤੁਸੀਂ ਵੀ? ਅਰੇ ਘੋੜੀ ਐਡੀ ਕਲੈਣੀ ਆ ਬੰਦਾ।
ਕੁਲਵੰਤ ਭਾਈ ਕਹਿੰਦੇ ਮੈਂ ਦੋ ਵਾਰ ਚੜਿਆ।
ਅੱਛਾ, ਦੋ ਵਾਰ ਕਿਦਾਂ?
ਪਹਿਲੀ ਵਾਰੀ ਡਿੱਗ ਪਏ ਸੀਗੇ।
ਪਹਿਲੀ ਭੱਜ ਗਏ ਸੀ ਜਾਂ ਭਜਾਈ ਸੀ?
ਬਹਿ ਗਈ ਹੋਣੀ ਆ।
ਚਲੋ ਖੈਰ ਜੀ, ਸਾਰਿਆਂ ਦਾ ਜੀ ਹੈ। ਬਾਕੀ ਹਰ ਬੰਦਾ ਘੋੜੀ ਚੜ੍ਹਦਾ, ਜਿਹੜਾ ਨਹੀਂ ਚੜਿਆ ਉਹ ਚੜਨ ਤੋਂ ਘੋੜੀ ਤੋਂ ਪਹਿਲਾਂ ਸਾਡੀ ਫਿਲਮ ਜ਼ਰੂਰ ਦੇਖੇ ਵੀ ਤੈਨੂੰ ਘੋੜੀ ਕਿਹਨੇ ਚੜਾਇਆ। ਤੇ ਸੱਚੀ ਓਨੈਸਟੀ, ਰੋਇਲ ਸਿੰਘ ਸਾਡੀ ਫਿਲਮ ਦੇ ਡਾਇਰੈਕਟਰ ਆ, ਉਹਨਾਂ ਨੇ ਬੜਾ ਵਧੀਆ ਕੰਮ ਕੀਤਾ, ਸਾਰਿਆਂ ਤੋਂ ਬੜਾ ਵਧੀਆ ਕੰਮ ਕਰਾਇਆ। ਗੁਰਿੰਦਰ ਮਕਨਾ ਜੀ, ਮਹਾਂਵੀਰ ਭੁੱਲਰ ਸਾਹਿਬ ਦਾ ਇੱਕ ਇਹਦੇ ਵਿੱਚ ਅਲੱਗ ਕਰੈਕਟਰ ਨਜ਼ਰ ਆਏਗਾ, ਇੱਕ ਬਹੁਤ ਰਾਇਲ ਜਿਹੜਾ ਘੈਂਟ ਮਤਲਬ ਕਿ ਸਰਦਾਰ ਸਾਹਿਬ ਆ। ਤੇ ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਟ੍ਰੇਲਰ ਵਿੱਚ ਕਿੰਨਾ ਕੁਝ ਹੈਗਾ। ਤੇ ਹੁਣ ਜੇ ਮੈਂ ਸਾਰੀ ਫਿਲਮ ਹੀ ਇੱਥੇ ਦੱਸਤੀ ਹਨਾ, ਤੇ ਤੁਹਾਡੇ ਕੋਲ ਮਨ 'ਚ ਇੱਛਾ ਕਿ ਆਪਾਂ ਸਾਰੇ ਸਵਾਲ ਜਵਾਬ ਕਰ ਲੈਂਦੇ ਆ। ਤੇ ਮੈਂ ਭੁੱਲਰ ਸਾਹਿਬ ਨੂੰ ਵੀ ਕਹਿੰਦਾ, ਗੁਰਿੰਦਰ ਮਕਨਾ ਜੀ ਨੂੰ ਵੀ ਕਹਿੰਦਾ, ਤੇ ਬਾਕੀ ਇੱਕ ਵਾਰ ਫੇਰ ਤੋਂ ਤੁਹਾਡਾ ਸੱਚੀ ਇੱਕ ਇੱਕ ਕਦਮ ਸਿਰ ਮੱਥੇ ਤੇ ਆ। ਤੁਸੀਂ ਵਾਕਈ ਹਰ ਫਿਲਮ ਨੂੰ ਬਹੁਤ ਪ੍ਰਮੋਟ ਕਰਦੇ ਹੋ। ਮੀਡੀਆ ਜਿੰਦਾਬਾਦ ਆ, ਕਿਉਂਕਿ ਮੀਡੀਆ ਦੇ ਸਿਰ ਤੇ ਹੁੰਦਾ। ਦੇਖੋ, ਜੇ ਇੱਕ ਚੰਗਾ ਪ੍ਰੋਜੈਕਟ ਆ, ਜੇ ਉਹ ਮੀਡੀਆ ਤੱਕ ਨਾ ਜਾਵੇ, ਲੋਕਾਂ ਤੱਕ ਨਾ ਜਾਵੇ, ਤੇ ਉਹ ਗੱਲ ਰਹਿ ਜਾਂਦੀ ਆ। ਤੇ ਬਾਕੀ ਅਸੀਂ ਕੋਸ਼ਿਸ਼ ਕੀਤੀ ਆ, ਭਾਜੀ ਪਰਮ ਨੇ, ਗੁਰੀ ਹੁਣਾਂ ਨੇ, ਵੀ ਇੱਕ ਬਹੁਤ ਵਧੀਆ ਕੰਸੈਪਟ ਆ ਬਈ ਸਟ੍ਰੈਸ ਦੂਰ ਕਰਨ ਲਈ ਇਹ ਇੱਕ ਕਾਮੇਡੀ ਦਾ ਟੀਕਾ ਆ ਵੀ ਤੈਨੂੰ ਘੋੜੀ ਕਿਹਨੇ ਚੜਾਇਆ। ਤੇ ਮੇਰਾ ਖਿਆਲ ਆ ਵੀ ਸਾਰਿਆਂ ਨੂੰ ਪਸੰਦ ਆਊਗੀ। ਅਸੀਂ ਤਾਂ ਪੂਰੀ ਮਿਹਨਤ ਲਾ ਕੇ ਕੰਮ ਕੀਤਾ ਹੈ। ਤੇ ਬਾਕੀ ਹਰ ਬੰਦਾ ਹੀ ਕਹਿੰਦਾ ਜੀ, ਇਹ ਤਾਂ ਹੁਣ 28 ਮਾਰਚ ਨੂੰ ਲੋਕਾਂ ਦੇ ਡਿਪੈਂਡ ਆ, ਉਹ ਕਿਵੇਂ ਸਾਨੂੰ ਪਿਆਰ ਦਿੰਦੇ ਆ। ਬਾਕੀ ਹਰ ਫਿਲਮ ਨੂੰ ਬੜਾ ਪਿਆਰ ਦਿੱਤਾ। ਤੇ ਮੈਂ ਆਪਣੇ ਮੈਨੂੰ Facebook ਤੇ ਆਉਂਦੇ ਮੈਸੇਜ, ਕਹਿੰਦੇ ਯਾਰ ਇਹ ਫਿਲਮ 'ਚ ਵੱਖਰਾ ਜਿਹਾ ਕਰੈਕਟਰ ਆ ਯਾਰ ਤੇਰਾ, ਤੂੰ ਸਿਹਰਾ ਹੀ ਨਹੀਂ ਲਾਹਿਆ। ਕਹਿੰਦੇ ਕਿਉਂ ਨਹੀਂ ਲਾਹਿਆ? ਮੈਂ ਕਿਹਾ ਇਹ ਭਾਜੀ ਮੈਂ ਤੁਹਾਨੂੰ ਇੱਥੇ ਦੱਸਤਾ, ਤੁਸੀਂ ਥੀਏਟਰ 'ਚ ਨਹੀਂ ਜਾਣਾ ਇਹ। ਮੈਂ ਕਿਹਾ ਤੁਸੀਂ ਵਿਦ ਫੈਮਿਲੀ ਜਾਇਓ, ਉੱਥੇ ਜਾ ਕੇ ਦੇਖਿਓ ਫਿਲਮ, ਫਿਲਮ 'ਚ ਪੂਰੀ 'ਚ ਫਿਲਮ 'ਚ ਇਹ ਸਿਹਰਾ ਲਾਹੁੰਦਾ ਕਿ ਨਹੀਂ ਲਾਹੁੰਦਾ, ਫਿਰ ਮੈਨੂੰ ਵੀ ਦੱਸਿਓ। ਉਹਦੇ ਵਿੱਚ ਪਤਾ ਲੱਗਦਾ ਕਿਉਂ ਨਹੀਂ ਲਾਹੁੰਦਾ। ਸੋ ਬਾਕੀ ਮੈਂ ਭੁੱਲਰ ਸਾਹਿਬ ਨੂੰ ਬੇਨਤੀ ਕਰਦਾ ਕਿ ਆਏ ਹੋਏ ਸੱਜਣਾਂ ਦਾ, ਮਿੱਤਰਾਂ ਦਾ, ਸਾਡੇ ਹੈ ਨਾ ਪ੍ਰਾਹੁਣਿਆਂ ਦਾ।